ਦਾ ਛੋਟੇ ਹਾਥੀ ਤੇ ਆ ਜਾਂ ਚਾਰ ਸੌ ਸੱਤ ਤੇ ਜਾਂ ਬੱਸ ਤੇ ਬਣਾਈਆਂ ਹੋਈਆਂ ਲੋਕਾਂ ਦੀਆਂ।
ਇਹ ਇਸ ਤਰ੍ਹਾਂ ਹੀ ਸਾਡੀ ਪਾਲਕੀ ਸਾਹਿਬ ਦਾ ਇਰਾਦਾ ਬਣਿਆ ਇਸ ਵਾਰੀ ਤਕਰੀਬਨ ਮਾਘ ਦੇ ਮਹੀਨੇ ਦੇ ਵਿੱਚ, ਜਦੋਂ ਸਾਨੂੰ ਮਹਾਰਾਜ ਸਰੂਪ ਲਿਜਾਣ ਵਾਸਤੇ ਬਹੁਤ ਦਿੱਕਤ ਆਈ, ਬਰਸਾਤ ਹੋਣੀ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਅਸੀਂ ਗੱਡੀ ਦੇ ਫਰੰਟ ਸੀਟ 'ਤੇ ਬੈਠ ਕੇ ਮਹਾਰਾਜ ਸਰੂਪ ਲੈ ਕੇ ਆਏ, ਸਾਨੂੰ ਉਹ ਬਹੁਤ ਔਖਾ ਸੀ।
ਠੀਕ ਹੈ ਜੀ। ਅੱਛਾ ਜੀ,
ਉਸੇ ਦਿਨ ਤੋਂ ਅਸੀਂ ਇਹ ਨਿਸ਼ਚਾ ਕਰਿਆ ਵੀ ਹੁਣ ਅਸੀਂ ਸਭ ਤੋਂ ਪਹਿਲਾਂ ਪਾਲਕੀ ਸਾਹਿਬ ਤਿਆਰ ਕਰਾਂਗੇ।
ਠੀਕ ਹੈ ਜੀ।
ਇਹ ਸਾਡਾ ਆਪਣੇ ਹਿੰਦੁਸਤਾਨ ਦੇ ਵਿੱਚੋਂ ਹੀ ਤਕਰੀਬਨ ਪਹਿਲੀ ਗੱਡੀ ਆ ਜਿਹੜੀ ਇਨੋਵਾ ਗੱਡੀ 'ਤੇ ਤਿਆਰ ਕਰੀ ਗਈ ਆ, ਇਹ ਪਾਲਕੀ ਸਾਹਿਬ ਤਿਆਰ ਕਰੀ ਗਈ
Palki Sahib. ਅੱਛਾ, ਨਹੀਂ ਨੋਵਾ ਗੱਡੀ 'ਚ ਨਹੀਂ ਤਿਆਰ ਕਰੀ, ਹੋਰ ਹੋਰਾਂ ਤੇ ਹੈਗੀ ਆ।
ਨਾ, ਉਹਦੇ ਹੋਰਾਂ ਗੱਡੀਆਂ ਦੇ ਬਹੁਤ ਹੁੰਦੀਆਂ ਨੇ, ਇਨੋਵਾ ਤੇ ਪਹਿਲੀ ਗੱਡੀ। ਤੇ ਅਸੀਂ ਉਹ ਕਹਿੰਦੇ ਇਹ ਵਰਲਡ ਦੇ ਵਿੱਚ ਹੀ ਸਮਝੋ, ਵਰਲਡ ਦੇ ਵਿੱਚ ਹੀ ਪਹਿਲੀ ਗੱਡੀ ਹੋਵੇਗੀ ਜਿਹੜੀ ਇਨੋਵਾ ਤੇ ਤਿਆਰ ਹੋਈ ਆ।
ਹਾਂਜੀ
ਇਹਦੀ ਸਭ ਤੋਂ ਬੜੀ ਖੂਬੀ ਇਹਦੇ ਨਾਲ ਤਿਆਰ ਕਰੀ ਆ, ਜੋ ਇਹਦਾ ਮਹਾਰਾਜ ਸਰੂਪ ਆ ਉਹ ਫਰੰਟ ਤੇ ਰੱਖਿਆ ਜਾਂਦਾ।
ਹਾਂਜੀ ਹਾਂਜੀ ਦਰਸ਼ਕੋ, ਤੁਹਾਨੂੰ ਇਹ ਚੀਜ਼ ਦੱਸ ਦਈਏ ਵੀ ਜਿਹੜੀਆਂ ਅੱਗੇ ਪਾਲਕੀ ਸਾਹਿਬ ਆਪਣੇ ਹੁੰਦੀਆਂ ਸੀ, ਆਪਾਂ ਦੇਖਦੇ ਸੀ ਤੇ ਉਹ ਮਹਾਰਾਜ ਦਾ ਸਰੂਪ ਮੂਹਰੇ, ਡਰਾਈਵਰ ਇੱਥੇ ਬੈਠਾ ਹੁੰਦਾ ਸੀ, ਸਰੂਪ ਮਹਾਰਾਜ ਦਾ ਪਿੱਛੇ ਰੱਖਿਆ ਹੁੰਦਾ ਸੀ।
ਹਾਂ ਜੀ, ਪਿੱਛੇ ਰੱਖਿਆ ਹੁੰਦਾ,
ਹੁਣ ਇਹ ਡਰਾਈਵਰ ਵਿਚਾਲੇ ਆ ਤੇ ਮਹਾਰਾਜ ਦਾ ਸਰੂਪ ਅੱਗੇ ਰੱਖਿਆ ਜਾਵੇ।
ਅੱਗੇ ਰੱਖਿਆ। ਅਸੀਂ ਤਾਂ ਨਹੀਂ ਅਸਲੀ ਤਾਂ ਇਹ ਬਣਾਈ ਆ ਪਿੰਡ ਵਾਸਤੇ, ਠੀਕ ਹੈ ਜੀ, ਕਿਉਂਕਿ ਪਿੰਡ ਦੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਜਦੋਂ ਆਪਾਂ ਜੇਠ ਹਾੜ ਦੇ ਮਹੀਨੇ ਕਿਸੇ ਦੇ ਮਹਾਰਾਜ ਸਰੂਪ ਲਿਜਾਣਾ ਹੁੰਦਾ, ਤੇ ਉਹ ਜਿਹੜਾ ਮਰਗ ਦਾ ਪਾਠ ਆ ਨਾ, ਉਹ ਦੁਪਹਿਰ ਵੇਲੇ ਜਗਾ ਦਿੰਦਾ, ਉਸ ਵੇਲੇ ਸੜਕ ਤੱਪੀ ਹੁੰਦੀ।
ਠੀਕ ਆ ਜੀ। ਹਾਂਜੀ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਸਹੀ ਗੱਲ ਆ।
ਸਾਡੇ ਪਿੰਡ ਦੇ ਜਿਹੜੇ ਘਰ ਨੇ ਪੌਣਾ ਪੌਣਾ ਕਿਲੋਮੀਟਰ ਦੂਰ ਨੇ,
ਹੈਗੇ ਆ ਜੀ, ਤਾਂ ਮੈਂ ਵੀ ਜਾਣਦਾ।
ਪੈਰਾਂ ਦੇ ਛਾਲੇ ਹੋ ਜਾਂਦੇ ਸੀਗੇ ਜਿਹੜੇ ਬੱਚੇ ਲੈ ਕੇ ਆਉਂਦੇ ਸੀਗੇ।
ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ ਆ।
ਉਸ ਟਾਈਮ ਕੋਈ ਛਾਲੇ ਡਿੱਗ ਜਾਵੇ ਬੱਚਾ, ਸਾਡੀ ਬੇਇੱਜ਼ਤੀ ਹੋ ਸਕਦੀ ਸੀਗੀ।
ਹਾਂਜੀ ਹਾਂਜੀ।
ਅਸੀਂ ਇਹ ਅਸਲੀ ਅਸੀਂ ਸਹੂਲਤ ਆ ਪਿੰਡ ਵਾਸਤੇ ਹੀ ਆ ਇਹ।
ਅੱਛਾ, ਪਿੰਡ ਵਾਸਤੇ ਰੱਖੀ ਆ।
ਹਾਂ
ਠੀਕ ਹੈ। ਨਾਲ ਨਾਲ ਦੇਖੋ ਦਰਸ਼ਕੋ, ਸਾਹਮਣੇ ਵੀ ਫਰੰਟ ਦੇਖੋ ਕਿਆ ਘੈਂਟ ਲੱਗਦਾ ਲੋਕ।
ਪਾਣੀ ਸਿਸਟਮ ਆ, ਅੱਗੇ ਦੇ ਪਾਣੀ ਲੱਗਿਆ ਹੋਇਆ, ਪੂਰਾ ਫੁਆਰਾ ਪਾਣੀ ਪੈਂਦਾ ਜਾਂਦਾ, ਪਾਣੀ ਵਾਸਤੇ ਆ।
ਹਾਂਜੀ ਹਾਂਜੀ। ਦਰਸ਼ਕੋ, ਤੁਹਾਨੂੰ ਦੱਸਦੇ ਵੀ ਜਿਵੇਂ ਕਿ ਆਪਾਂ ਪਾਣੀ ਛਿੜਕਦੇ ਸੀ, ਵੀ ਮਹਾਰਾਜ ਦੀ ਬੀੜ ਲੈ ਕੇ ਜਾਂਦੇ ਸੀ, ਆਪਣੇ ਡੋਲੂ ਨਾਲ ਛਿੜਕਦੇ ਸੀ, ਉਹ ਸਾਰਾ ਇੱਥੇ ਆ ਇਹ ਲੱਗਿਆ ਹੋਇਆ। ਆਹ ਆਹ ਦੇਖੋ ਜੀ, ਆਹ ਦੇਖੋ, ਆਹ ਬਹੁਤ ਆ।
ਇੱਕ ਟੂਟੀ ਇਹਦੇ ਬੈਕ ਸਾਈਡ ਤੇ ਲੱਗੀ ਹੋਈ ਆ ਹੱਥ ਧੋਣ ਵਾਸਤੇ।
ਅੱਛਾ ਜੀ, ਠੀਕ ਆ ਜੀ।
ਕਿਸੇ ਨੇ ਬੈਕ ਸਾਈਡ ਤੇ ਇੱਕ ਬਕਸਾ ਲੱਗਿਆ ਹੋਇਆ ਥੱਲੇ ਜੁੱਤੀਆਂ ਰੱਖਣ ਵਾਸਤੇ, ਉਹ ਬਕਸੇ ਵਿੱਚ ਜੁੱਤੀਆਂ ਰੱਖੋ, ਹੱਥ ਧੋਵੋ, ਹੱਥ ਧੋ ਕੇ ਆਪਦਾ
ਹਾਂਜੀ, ਅੱਛਾ ਜੀ। ਹਾਂਜੀ, ਮੰਨ ਲਓ ਜਿੰਨੇ ਵੀ ਬੰਦੇ ਇਹਦੇ ਵਿੱਚ ਬਹਿੰਦੇ ਨੇ, ਆਪਾਂ ਕੋਈ ਨਗਰ ਕੀਰਤਨ ਤੇ ਜਾਂਦੇ ਆ ਤੇ ਉਹ ਸਾਰਾ ਆਪਣਾ ਜੁੱਤੀਆਂ ਆਪਣੀਆਂ ਲਾ ਕੇ ਵਿੱਚ ਰੱਖ ਲਓ।
ਹਾਂ ਜਾਣਾ ਉਹਦੇ ਵਿੱਚ ਰੱਖ ਜੁੱਤੀਆਂ, ਉਰੇ ਹੱਥ ਧੋਵੋ।
ਠੀਕ ਆ। ਹਾਂ,
ਇਹਦੇ ਵਿੱਚ ਪੰਜਾਹ ਲੀਟਰ ਦੀ ਟੈਂਕੀ ਆ ਪਾਣੀ ਦੀ, ਉਹ ਟੈਂਕੀ ਦਾ ਸਿਸਟਮ ਅੱਗੇ ਵੀ ਆਗਾ, ਪਿੱਛੇ ਪੂਰਾ ਪਾਣੀ ਆ।
ਠੀਕ ਹੈ ਜੀ, ਠੀਕ ਆ। ਠੀਕ ਆ ਜੀ, ਠੀਕ ਆ। ਤੇ ਚਲੋ ਖਰਚਾ ਪਰਚਾ ਤਾਂ ਬਾਅਦ ਚ ਆਪਾਂ ਕਰਦੇ ਹਾਂ, ਤੇ ਫਿਰ ਤੁਹਾਨੂੰ ਇਸ ਪਿੰਡ ਨੇ ਸਹਿਯੋਗ ਦਿੱਤਾ?
ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ।
ਅੱਛਾ ਜੀ।
ਹਾਂ, ਦੋਨੇ ਪਿੰਡਾਂ ਨੇ, ਸਾਡੇ ਜੋ ਐਨ ਆਰ I ਵੀਰ ਨੇ ਬਾਹਰ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ।
ਹਾਂ, ਜਾਨੀ ਤੁਹਾਡੇ ਸਾਰੇ ਪਿੰਡ ਨੇ ਰਲ ਕੇ ਬਣਾਈ ਆ।
ਜਾਣੀ ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਸਾਡੀ ਇੰਨੀ ਮਦਦ ਕਰੋ, ਹਰ ਇੱਕ ਨੂੰ ਇਹ ਕਿਹਾ ਵੀ ਸ਼ਰਧਾ ਨਾਲ ਕਰਨੀ ਆ।
ਹਾਂ, ਅੱਛਾ।
ਸ਼ਰਧਾ ਨਾਲ ਇੰਨਾ ਸਹਿਯੋਗ ਕਰਿਆ ਕਿ ਅਸੀਂ ਸੰਦੇਸ਼ ਤਾਂ ਇਹੀ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਜਿਹੜੀ ਇਹ ਸਮੇਂ ਦੇ ਮੁਤਾਬਕ ਚੱਲਣਾ ਚਾਹੀਦਾ।
ਹਾਂਜੀ
ਜਿਸ ਤਰ੍ਹਾਂ ਸਾਨੂੰ ਘਰ ਘਰ ਦੇ ਵਿੱਚ ਹੁਣ ਗੱਡੀ ਜ਼ਰੂਰਤ ਪੈਗੀ, ਸਾਡੇ Guru ਮਹਾਰਾਜ ਵਾਸਤੇ ਵੀ ਗੱਡੀ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ। ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਆ ਜੀ,
ਇਹ ਹਰੇਕ ਪਿੰਡ ਨੂੰ ਚਾਹੀਦਾ ਕਿ ਅਸੀਂ Guru ਮਹਾਰਾਜ ਜਿੰਨਾ ਵੀ ਸਤਿਕਾਰ ਸਾਡੇ ਤੋਂ ਹੋ ਸਕੇ ਉਹਨਾਂ ਥੋੜ੍ਹਾ।
ਸਹੀ ਗੱਲ ਆ ਜੀ।
ਅਸੀਂ ਵੀ ਜਦੋਂ ਲਿਜਾਂਦੇ ਕਈ ਵਾਰ ਰਸਤਿਆਂ ਦੇ ਵਿੱਚ ਕਿਸ ਤਰ੍ਹਾਂ ਹੁੰਦਾ ਰਸਤਾ, ਪਰ ਜੇ ਅਸੀਂ ਗੱਡੀ ਲਿਜਾਵਾਂਗੇ ਵੱਖਰੀ ਤਿਆਰ ਕਰੀ Guru ਮਹਾਰਾਜ ਵਾਸਤੇ, ਉਹਦੇ ਵਿੱਚ ਸਾਡੇ ਨਗਰਾਂ ਦੀ ਵੀ ਸ਼ੋਭਾ, ਸਾਡੇ Guru ਮਹਾਰਾਜ ਦੀ ਬਹੁਤ ਸਤਿਕਾਰ ਆ।
ਹਾਂਜੀ,
ਇਹ ਸਾਨੂੰ ਸਾਡੇ ਸਾਰੇ ਨਗਰਾਂ ਨੂੰ ਚਾਹੀਦਾ ਕਿ Guru ਮਹਾਰਾਜ ਵਾਸਤੇ ਵੀ ਆਪਾਂ ਵਧੀਆ ਉਪਰਾਲੇ ਜਿਹੇ ਕਰਦੇ ਰਹੀਏ।
ਸਹੀ ਗੱਲ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਇਹ ਆਪਣੇ ਪਿੰਡ ਲਸਾੜੇ ਮੇਰੇ ਨਾਲੇ ਪੈਂਦਾ, ਉੱਥੇ ਇਹ ਪਾਲਕੀ ਸਾਹਿਬ ਬਣਾਈ ਆ। ਯਾਨੀ ਇਹਨਾਂ ਨੇ ਇੱਕ ਵੱਖਰੇ ਤਰ੍ਹਾਂ ਦੀ ਪਾਲਕੀ ਬਣਾਈ ਆ। ਤੁਹਾਨੂੰ ਸਾਰਾ ਕੁਝ ਦੱਸਾਂਗੇ, ਨਾਲੇ ਇੱਕ ਇੱਕ ਗੱਲ ਕਰਕੇ ਪੁੱਛਦੇ ਹਾਂ ਚਾਚਾ ਜੀ ਤੋਂ, ਰਾਮ ਸਿੰਘ ਜੀ ਤੋਂ, ਵੀ ਕਿੱਦਾਂ ਇਹਨਾਂ ਦੇ ਮਨ 'ਚ ਖਿਆਲ ਆਇਆ ਵੀ ਇੱਦਾਂ ਦੀ ਵੱਖਰੇ ਤਰ੍ਹਾਂ ਦੀ ਪਾਲਕੀ ਬਣਾਈ ਜਾਵੇ। ਕਿਉਂਕਿ ਜਦ ਆਪਾਂ ਕਿਸੇ ਦੇ ਘਰੇ ਅਖੰਡ ਪਾਠ ਹੁੰਦਾ, ਬੀੜ ਮਹਾਰਾਜ ਦੀ ਬੀੜ ਲੈ ਕੇ ਜਾਂਦੇ ਹਾਂ, ਆਪਾਂ ਨੂੰ ਸਿਰ 'ਤੇ ਚੱਕ ਕੇ ਲੈ ਕੇ ਜਾਂਦੇ ਹਾਂ। ਹੁਣ ਆਪਾਂ ਨੂੰ ਇਹ ਗੱਡੀ ਬਣਾ ਲਈ ਉਹਦੇ ਵਾਸਤੇ, ਇਹ ਯਾਨੀ ਪਾਲਕੀ ਸਾਹਿਬ ਬਣਾ ਲਈ ਇਹ। ਹੁਣ ਯਾਨੀ ਸਾਰਾ ਕੁਝ ਕਰਦੀ ਆ, ਪਾਣੀ ਵੀ ਛਿੜਕਦੀ ਆ। ਤੁਹਾਨੂੰ ਕੱਲੀ ਕੱਲੀ ਗੱਲ ਦੱਸਾਂਗੇ ਅਸੀਂ ਵੀਡੀਓ ਦੇ ਵਿੱਚ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜੇ ਫੇਸਬੁੱਕ 'ਤੇ ਹੋ ਤਾਂ Bittu Nizampur ਪੇਜ ਨੂੰ ਫੋਲੋ ਕਰ ਲਿਓ, YouTube 'ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਤੇ ਉਹ ਕਰਦੇ ਹਾਂ ਚਾਚਾ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਵੇਰਵਾ ਦਿਓ ਇੱਕ ਵਾਰ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਮ ਸਿੰਘ, ਪਿੰਡ ਲਸਾੜਾ ਲੱਖੋਵਾਸ, ਜੋ ਕਿ ਪੈਲ ਤਹਿਸੀਲ ਦੇ ਵਿੱਚ ਪਿੰਡ ਪੈਂਦਾ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ। ਅਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਜੋ ਪਾਲਕੀ ਸਾਹਿਬ ਤਿਆਰ ਕਰਵਾਈ ਆ, ਉਸ ਵਾਸਤੇ ਸਾਡੇ ਬਿੱਟੂ ਵੀਰ ਜੀ ਸਾਡੇ ਨਾਲ ਇੰਟਰਵਿਊ ਕਰਨ ਵਾਸਤੇ ਪਹੁੰਚੇ ਨੇ।
ਹਾਂਜੀ ਚਾਚਾ ਜੀ, ਮੰਨ ਲਾ ਪਾਲਕੀਆਂ ਤਾਂ ਹੋਰ ਵੀ ਦੇਖੀਆਂ ਨੇ, ਮੈਂ ਵੀ ਦੇਖੀਆਂ ਨੇ, ਚਲੋ ਤੁਸੀਂ ਮੇਰੇ ਨਾਲੋਂ ਜ਼ਿਆਦਾ ਦੇਖੀਆਂ ਹੋਣਗੀਆਂ, ਉਮਰ 'ਚ ਵੀ ਜ਼ਿਆਦਾ ਜਾਂਦੇ ਰਹਿੰਦੇ ਹੋ ਕਿ ਨਹੀਂ। ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਇਹ ਇਨੋਵਾ ਗੱਡੀ ਤੇ ਤਿਆਰ ਕਰਾਈ ਜਾਵੇ? ਅੱਜ ਤੱਕ ਤਾਂ ਨਹੀਂ ਤਾਂ ਛੋਟੇ ਹਾਥੀ ਤੇ ਆ, ਜਾਂ ਚਾਰ ਸੌ ਸੱਤ ਤੇ ਜਾਂ ਬੱਸ ਤੇ ਕਰਾਈਆਂ ਹੋਈਆਂ ਨੇ ਲੋਕਾਂ ਦੀਆਂ।
ਇਹ ਇਸ ਤਰ੍ਹਾਂ ਹੀ ਸਾਡੀ ਪਾਲਕੀ ਸਾਹਿਬ ਦਾ ਸਾਡਾ ਇਰਾਦਾ ਬਣਿਆ ਇਸ ਵਾਰੀ ਤਕਰੀਬਨ ਮਾਘ ਦੇ ਮਹੀਨੇ ਦੇ ਵਿੱਚ, ਜਦੋਂ ਸਾਨੂੰ ਮਹਾਰਾਜ ਸਰੂਪ ਲਿਜਾਣ ਵਾਸਤੇ ਬਹੁਤ ਦਿੱਕਤ ਆਈ, ਬਰਸਾਤ ਹੋ ਰਹੀ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਅਸੀਂ ਗੱਡੀ ਦੇ ਫਰੰਟ ਸੀਟ 'ਤੇ ਬੈਠ ਕੇ ਮਹਾਰਾਜ ਸਰੂਪ ਲੈ ਕੇ ਆਏ, ਸਾਨੂੰ ਬਹੁਤ ਦੁੱਖ ਹੋਇਆ ਉਸ ਟਾਈਮ।
ਠੀਕ ਹੈ ਜੀ। ਅੱਛਾ ਜੀ,
ਉਸੇ ਦਿਨ ਤੋਂ ਅਸੀਂ ਇਹ ਨਿਸ਼ਚਾ ਕਰਿਆ ਵੀ ਹੁਣ ਅਸੀਂ ਸਭ ਤੋਂ ਪਹਿਲਾਂ ਪਾਲਕੀ ਸਾਹਿਬ ਤਿਆਰ ਕਰਾਉਣੀ ਹੈ।
ਠੀਕ ਹੈ ਜੀ।
ਫਿਰ ਸਾਡਾ ਇਰਾਦਾ ਹੋਇਆ ਵੀ ਜਿਹੜੀ ਮਰੂਤੀ ਵੈਨ ਆ ਉਹ ਲੈ ਕੇ ਅਸੀਂ ਪਾਲਕੀ ਸਾਹਿਬ ਤਿਆਰ ਕਰਵਾ ਲਈਏ।
ਹਾਂਜੀ, ਠੀਕ ਹੈ ਜੀ।
ਪਰ ਉਸ ਤੋਂ ਪਹਿਲਾਂ ਸਾਨੂੰ ਇੱਕ ਵੀਡੀਓ ਦਿਖੀ ਜੋ ਪਾਲਕੀ ਸਾਹਿਬ ਤਿਆਰ ਹੋਈ ਸੀ ਸੰਗਰੂਰ ਤੋਂ, ਧੂਰੀ ਵਾਲੇ ਮਿਸਤਰੀ ਸਾਰੋਂ ਵਾਲੇ, ਉਹਨਾਂ ਨੇ ਤਿਆਰ ਕਰੀ ਸੀ।
ਹਾਂਜੀ। ਅੱਛਾ ਜੀ। ਅੱਛਾ, ਉਹ ਵੈਨ ਦੇ ਉੱਤੇ।
ਵੈਨ ਦੇ ਉੱਤੇ ਸੰਗਰੂਰ ਦੇ ਗੁਰਦੁਆਰਾ ਸਾਹਿਬ ਬਣੀ ਹੋਈ ਆ ਉਹ।
ਠੀਕ ਆ ਜੀ। ਅੱਛਾ ਜੀ।
ਅਸੀਂ ਉਹ ਵੀਡੀਓ ਦੇਖ ਕੇ ਫਿਰ ਅਸੀਂ ਉਹ ਮਿਸਤਰੀਆਂ ਦੇ ਕੋਲ ਪਹੁੰਚ ਗਏ।
ਠੀਕ ਆ ਜੀ।
ਮੈਂ ਤੇ ਸਵਰਨ ਸਿੰਘ ਦੋਨੇ ਅਸੀਂ ਧੂਰੀ ਗਏ।
ਹਾਂਜੀ। ਹਾਂਜੀ, ਤੇ ਦਰਸ਼ਕੋ ਤੁਹਾਨੂੰ ਦੱਸ ਦਈਏ, ਸਵਰਨ ਸਿੰਘ ਪ੍ਰਧਾਨ ਗੁਰਦੁਆਰਾ ਸ੍ਰੀ ਸਤਸਰ ਸਾਹਿਬ ਦੇ ਨੇ, ਇਹ ਵੀ ਆਪਣੇ ਨਾਲ ਹੀ ਨੇ, ਮੌਜੂਦ ਨੇ। ਹਾਂਜੀ, ਫਿਰ ਉੱਥੋਂ ਅੱਗੇ।
ਧੂਰੀ ਅਸੀਂ ਮਿਸਤਰੀਆਂ ਕੋਲ ਪਹੁੰਚੇ ਜਦੋਂ, ਉੱਥੇ ਜਾ ਕੇ ਸਾਡੀ ਰਾਏ ਬਦਲ ਗਈ।
ਹਾਂਜੀ। ਅੱਛਾ ਜੀ।
ਉੱਥੇ ਗੱਡੀ ਤਿਆਰ ਖੜੀ ਸੀ ਇਹਦੇ ਵਰਗੀ ਹੋਰ, ਉਹ ਸਾਨੂੰ ਗੱਡੀ ਬਹੁਤ ਵਧੀਆ ਲੱਗੀ।
ਅੱਛਾ। ਅੱਛਾ, ਉਹ ਕਾਹਦੇ ਉੱਪਰ ਜੀ?
ਉਹ ਕਰੋਲਾ ਗੱਡੀ ਤੇ ਸੀਗੀ ਉਹ, ਹਾਂ ਕਰੋਲਾ ਗੱਡੀ ਤੇ ਬਣੀ ਹੋਈ ਸੀ।
ਕਰੋਲਾ। ਠੀਕ ਆ। ਠੀਕ ਆ ਜੀ।
ਉਹ ਜਾਣੀ ਸੀ ਮੋਗੇ ਦੇ ਵਿੱਚ ਮੌਜੇ ਵਾਲਾ ਪਿੰਡ ਦੀ ਗੱਡੀ ਸੀਗੀ ਉਹ।
ਠੀਕ ਆ ਜੀ।
ਉਹ ਦੇਖ ਕੇ ਸਾਡਾ ਮਨ ਉਹਦੇ ਉੱਤੇ ਹੋ ਗਿਆ ਬਹੁਤ ਵੀ ਇਹ ਗੱਡੀ ਬਹੁਤ ਵਧੀਆ, ਗੁਰੂ ਘਰ ਸਾਹਿਬ ਜੇ ਅਗਰ ਬਣਾਈ ਜਾਵੇ ਤਾਂ ਗੱਡੀ ਵਧੀਆ ਹੀ ਬਣਾਈ ਜਾਵੇ।
ਹਾਂਜੀ ਹਾਂ, ਸਹੀ ਗੱਲ ਆ।
ਸਵਰਨ ਸਿੰਘ ਮੇਰੇ ਉਹਨੇ ਬਹੁਤ ਵਧੀਆ ਨਾਲ ਰਾਏ ਦਿੰਦਾ ਰਿਹਾ ਮੈਨੂੰ, ਉਹ ਹੌਸਲਾ ਵੀ ਦਿੰਦਾ ਰਿਹਾ ਕਿ ਆਪਾਂ ਵਧੀਆ ਗੱਡੀ ਬਣਾ ਬਣਾ ਤਿਆਰ ਕਰਵਾਈਏ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਫਿਰ ਸਾਨੂੰ ਮਿਸਤਰੀਆਂ ਦੀ ਰਾਏ ਲਈ, ਮਿਸਤਰੀ ਕਹਿੰਦੇ ਵੀ ਤੁਸੀਂ ਨੋਵਾ ਗੱਡੀ ਲਓ, ਜੇ ਤਿਆਰ ਕਰਾਉਣੀ ਅਸੀਂ ਨੋਵਾ 'ਤੇ ਕਰਾਂਗੇ।
ਹਾਂਜੀ। ਠੀਕ ਆ ਜੀ।
ਇਹ ਸਾਡੀ ਪਹਿਲੀ ਗੱਡੀ ਆ, ਅੱਜ ਤੱਕ ਅਸੀਂ ਨੋਵਾ 'ਤੇ ਗੱਡੀ ਤਿਆਰ ਨਹੀਂ ਕਰੀ।
ਹਾਂਜੀ। ਅੱਛਾ ਜੀ, ਪਹਿਲਾਂ ਗੱਡੀ ਨੋਵਾ ਤਿਆਰ ਕਰੀ ਆ ਇਹ
ਹਾਂ, ਇਹ ਆਪਣੇ ਹਿੰਦੁਸਤਾਨ ਦੇ ਵਿੱਚੋਂ ਹੀ ਤਕਰੀਬਨ ਇਹ ਪਹਿਲੀ ਗੱਡੀ ਆ ਜਿਹੜੀ ਨੋਵਾ ਗੱਡੀ 'ਤੇ ਤਿਆਰ ਕਰੀ ਗਈ ਆ, ਇਹ Palki Sahib ਤਿਆਰ ਕਰੀ ਗਈ
Palki Sahib? ਅੱਛਾ, ਨਹੀਂ ਨੋਵਾ ਗੱਡੀ ਤੇ ਨਹੀਂ ਤਿਆਰ ਕਰੀ, ਹੋਰ ਹੋਰਾਂ ਤੇ ਹੈਗੀਆਂ ਨੇ।
ਨਾ। ਉਹਦੇ ਹੋਰਾਂ ਗੱਡੀਆਂ ਤੇ ਬਹੁਤ ਹੋਈਆਂ ਨੇ, ਨੋਵਾ 'ਤੇ ਪਹਿਲੀ ਕਰੀ।
ਠੀਕ ਆ, ਫਿਰ ਤਾਂ ਬਾਹਰ ਪੂਰੇ ਵਰਲਡ ਚੋਂ ਹੀ ਨਾਂ ਚੱਕ ਲਿਆ।
ਫਿਰ ਉਹ
ਚੱਲ ਬਾਹਰ ਦਾ ਦੇ ਮੁਲਕ 'ਚ ਕਰਾਉਣੀ ਕਿਸੇ ਨੇ ਕੀ ਆ, ਪੂਰੇ ਵਰਲਡ ਚੋਂ ਹੀ ਇੱਕ ਆ ਕਿ ਨਹੀਂ?
ਨਾ ਉਹ ਵੀ ਦੱਸਦੇ ਨੇ, ਜੋ ਮਿਸਤਰੀ ਦੱਸਦੇ ਸੀ, ਉਹ ਕਹਿੰਦੇ ਇਹ ਵਰਲਡ ਦੇ ਵਿੱਚੋਂ ਹੀ ਸਮਝੋ ਤੇ ਵਰਲਡ ਦੇ ਵਿੱਚੋਂ ਹੀ ਪਹਿਲੀ ਗੱਡੀ ਹੋਵੇਗੀ ਜਿਹੜੀ ਨੋਵਾ 'ਤੇ ਤਿਆਰ ਹੋਈ ਆ।
ਹਾਂਜੀ।
ਇਹਦੀ ਸਭ ਤੋਂ ਬੜੀ ਖੂਬੀ ਇਹਨਾਂ ਤਿਆਰ ਕਰੀ ਆ, ਜੋ ਇਹਦਾ ਮਹਾਰਾਜ ਸਰੂਪ ਆ ਉਹ ਫਰੰਟ 'ਤੇ ਰੱਖਿਆ ਜਾਂਦਾ।
ਹਾਂਜੀ। ਹਾਂਜੀ ਦਰਸ਼ਕੋ, ਤੁਹਾਨੂੰ ਇਹ ਚੀਜ਼ ਦੱਸ ਦਈਏ ਵੀ ਜਿਹੜੀਆਂ ਅੱਗੇ ਪਾਲਕੀ ਸਾਹਿਬ ਆਪਣੇ ਹੁੰਦੀਆਂ ਸੀ, ਆਪਾਂ ਦੇਖਦੇ ਸੀ ਤੇ ਉਹ ਮਹਾਰਾਜ ਦਾ ਸਰੂਪ ਮੂਹਰੇ, ਡਰਾਈਵਰ ਇੱਥੇ ਬੈਠਾ ਹੁੰਦਾ ਸੀ, ਸਰੂਪ ਮਹਾਰਾਜ ਦੇ ਪਿੱਛੇ ਰੱਖਿਆ ਹੁੰਦਾ ਸੀ।
ਹਾਂ ਜੀ, ਪਿੱਛੇ ਰੱਖਿਆ ਹੁੰਦਾ,
ਹੁਣ ਇਹ ਡਰਾਈਵਰ ਵਿਚਾਲੇ ਆ ਤੇ ਮਹਾਰਾਜ ਦਾ ਸਰੂਪ ਅੱਗੇ ਰੱਖਿਆ ਹੋਇਆ।
ਅੱਗੇ ਰੱਖਿਆ।
ਇਹ ਤੁਸੀਂ ਬਹੁਤ ਵਧੀਆ ਕਰਿਆ ਜਿਹੜਾ ਮਹਾਰਾਜ ਦਾ ਸਰੂਪ ਅੱਗੇ ਕਰਤਾ।
ਇਹਦਾ ਜਿਹੜਾ ਫਰੰਟ ਸੀਸਾ ਹੈ, ਇਹਦੇ ਸੌਕਰ ਲੱਗੇ ਹੋਏ ਨੇ, ਪੂਰਾ ਹੀ ਸੀਸਾ ਖੁੱਲ੍ਹ ਜਾਂਦਾ ਉੱਪਰ ਨੂੰ।
ਹਾਂਜੀ। ਅੱਛਾ ਜੀ, ਖੋਲ ਕੇ ਦਿਖਾ ਦਿਓ ਮਾੜਾ ਜਿਹਾ।
ਮਹਾਰਾਜ ਸਰੂਪ ਮੰਜੀ ਸਮੇਤ,
ਅੱਛਾ ਜੀ, ਮੰਜੀ ਸਮੇਤ ਅੰਦਰ ਚਲਾ ਜਾਂਦਾ।
ਹਾਂ ਮੰਜੀ ਸਮੇਤ ਜਿਹੜਾ ਮਹਾਰਾਜ ਸਰੂਪ ਇਹਦਾ ਅੰਦਰ ਚਲਾ ਜਾਂਦਾ।
ਠੀਕ ਆ ਜੀ, ਠੀਕ ਆ।
ਨਗਰ ਕੀਰਤਨ ਵਾਸਤੇ ਵੀ ਇਹ ਗੱਡੀ ਜਾਂਦੀ ਆ। ਨਗਰ ਕੀਰਤਨ ਦੋ ਸਾਈਡਾਂ ਦੇ ਸੀਸੇ ਲੱਗੇ ਹੋਏ ਨੇ, ਇਹਦੇ ਸਾਰੇ ਸੀਸੇ ਖੁੱਲ੍ਹਦੇ ਨੇ, ਸਾਈਡਾਂ ਸੀਸੇ ਖੁੱਲ੍ਹ ਜਾਂਦੇ ਨੇ।
ਹਾਂਜੀ। ਅੱਛਾ ਜੀ। ਠੀਕ ਆ ਜੀ।
ਮਾ ਦਰਸ਼ਕਾਂ ਨੂੰ ਮੱਥਾ ਟੇਕਣ ਵਾਸਤੇ ਦੋਨਾਂ ਸਾਈਡਾਂ 'ਤੇ ਫਰੰਟ 'ਤੇ ਬਹੁਤ ਆਸਾਨ, ਹਰੇਕ ਨੂੰ ਸਾਹਮਣੇ Guru ਮਹਾਰਾਜ ਦੇ ਦਰਸ਼ਨ ਹੁੰਦੇ ਨੇ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂ,
ਕਈ ਗੱਡੀਆਂ ਦਾ ਆਪਾਂ ਦੇਖਦੇ ਰਹਿੰਦੇ ਸੀ, ਭਾਲਦੇ ਰਹਿੰਦੇ ਸੀ ਮਹਾਰਾਜ ਕਿੱਥੇ ਆ, ਆਪਾਂ ਨੇ ਸਾਈਡ ਦੇਖਣਾ, ਫੇਰ ਆਪਾਂ ਨੂੰ ਪਤਾ ਲੱਗਣਾ ਮਹਾਰਾਜ ਉੱਧਰ ਆ।
ਸਹੀ ਗੱਲ ਆ ਜੀ। ਹਾਂ, ਤੇ ਤੁਹਾਡੇ ਪੱਖੇ ਪੁੱਖੇ ਵਗੈਰਾ ਅੰਦਰੋਂ ਵੀ ਜਚਾਈ ਪਈ ਆ, ਮਿਸਤਰੀ ਦੇ ਵੱਟ ਕੱਢੇ ਪਏ ਆ ਜੀ।
ਪੂਰੇ ਇਹਦੇ ਵਿੱਚ ਹੀ ਏਸੀ ਲੱਗਿਆ ਹੋਇਆ, ਇਹ ਇਨੋਵਾ ਦਾ ਜਿਹੜਾ ਪਹਿਲਾ ਡੈਸ਼ਬੋਰਡ ਦਾ ਉਹੀ ਤੇ ਏਸੀ ਇਹਦਾ, ਜੋ ਬੈਕ ਸਾਈਡ ਤੇ ਲਾਇਆ ਉਹਨਾਂ ਨੇ ਉਹ ਸਫਾਰੀ ਗੱਡੀ ਦਾ ਏਸੀ।
ਹਾਂਜੀ। ਠੀਕ ਆ ਜੀ। ਅੱਛਾ, ਦੋ ਏਸੀ ਲਾ ਦੇ, ਯਾਨੀ ਮਗਰ ਗੱਡੀ ਲਈ ਅਲੱਗ, ਮੂਹਰੇ ਅਲੱਗ।
ਹਾਂ, ਦੋ ਲਾਏ ਡਬਲ। ਹਾਂ, ਉਹ ਲੱਗ ਚਾਰ ਪੱਖੇ ਲੱਗੇ ਹੋਏ ਨੇ ਵਿੱਚ ਇਹਦੇ, ਲਾਈਟਾਂ ਨੇ, ਹੂਟਰ ਬੱਤੀ ਆ, ਡੈਕ ਸਿਸਟਮ ਆ ਸਾਰਾ ਇਹਦੇ ਵਿੱਚ, ਸਾਊਂਡ ਸਿਸਟਮ ਲੱਗਿਆ ਹੋਇਆ।
ਹਾਂਜੀ। ਹਾਂ, ਮੈਂ ਕਹਿੰਦਾ ਤਾਂ ਬੱਤੀ ਬੁੱਤੀ ਲੱਗੀ ਆ, ਇਹਨੂੰ ਕੋਕੀ ਜੜਦੇ ਪੂਰੇ ਮਿਸਤਰੀ ਨੇ, ਕਿਸੇ ਗੱਲੋਂ ਘਾਟ ਨਹੀਂ ਛੱਡੀ ਕੋਈ।
ਹਾਂ, ਪੂਰੀ ਸਾਤੋਂ ਵੀ ਮਿਸਤਰੀ ਨੇ ਜੋ ਸਾਤੋਂ ਪੈਸੇ ਮੰਗੇ ਅਸੀਂ ਉਹਨੂੰ ਮਨਾ ਨਹੀਂ ਕੀਤਾ।
ਹਾਂਜੀ, ਠੀਕ ਆ ਜੀ।
ਅਸੀਂ ਕਿਹਾ ਵੀ ਜੋ ਤੁਸੀਂ ਮੂੰਹ ਮੰਗ ਲਿਆ ਤੁਹਾਨੂੰ ਉਨੇ ਪੈਸੇ ਮਿਲਣਗੇ, ਬਾਹਰ ਗੱਡੀ ਦੇ ਵਿੱਚ ਗੁਜ਼ਾਰਾ ਆਇਆ।
ਪਰ ਗੱਡੀ 'ਚ ਜਚਾ ਦੇ ਕਰਾਂ।
ਫਿਰ ਮਿਸਤਰੀ ਨੇ ਸਾਨੂੰ ਇਹ ਗੱਲ ਕਹੀ ਵੀ ਰੀਝ ਅਸੀਂ ਲਾਵਾਂਗੇ, ਤੂੰ ਸਾਨੂੰ ਕੰਮ ਸਾਡੇ ਸਿਰ ਤੇ ਛੱਡ ਦੇ ਸਾਰਾ।
ਹਾਂਜੀ, ਠੀਕ ਆ। ਠੀਕ ਆ ਜੀ, ਠੀਕ ਆ।
ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ। ਸਵਰਨ ਮੇਰੇ ਨਾਲ ਜਾਂਦਾ ਰਿਹਾ, ਸਾਡੇ ਪੰਜ ਛੇ ਗੇੜੇ ਵੀ ਲਾਉਂਦੇ ਰਹੇ ਉੱਥੇ, ਵਾਰ ਵਾਰ ਜਾਂਦੇ ਰਹੇ ਅਸੀਂ।
ਠੀਕ ਆ। ਹਾਂਜੀ, ਠੀਕ ਆ ਜੀ। ਹਾਂਜੀ,
ਪਰ ਉਹ ਉਹਨਾਂ ਕਹਿੰਦੇ ਅਸੀਂ ਆਪਦੀ ਰੀਝ ਨਾਲ ਤਿਆਰ ਕਰਾਂਗੇ। ਉਹਨਾਂ ਨੇ ਆਪਦੀ ਰੀਝ ਲਾ ਕੇ ਤਿਆਰ ਕਰੀ ਆ ਗੱਡੀ, ਪੂਰੀ ਰੀਝ ਲਾਈ ਉਹਨਾਂ ਨੇ।
ਠੀਕ ਆ ਜੀ। ਇੱਥੇ ਹੀ ਚੱਕੋ ਆਰਾਮ ਨਾਲ। ਦੇਖੋ ਦਰਸ਼ਕੋ, ਸਾਹਮਣੇ ਵੀ ਫਰੰਟ ਦੇਖੋ ਕਿਆ ਘੈਂਟ ਦੇਖਦਾ ਲੁੱਕ।
ਪਾਣੀ ਸਿਸਟਮ ਆ, ਅੱਗੇ ਤੇ ਪਾਣੀ ਲੱਗਿਆ ਹੋਇਆ, ਪੂਰਾ ਫੁਆਰਾ ਪਾਣੀ ਦੇ ਪੈਂਦਾ ਜਾਂਦਾ।
ਹਾਂਜੀ ਹਾਂਜੀ। ਦਰਸ਼ਕੋ, ਤੁਹਾਨੂੰ ਦੱਸ ਦਈਏ ਵੀ ਜਿਵੇਂ ਅੱਗੇ ਆਪਾਂ ਪਾਣੀ ਛਿੜਕਦੇ ਸੀ, ਮਹਾਰਾਜ ਦੀ ਬੀੜ ਲੈ ਕੇ ਜਾਂਦੇ ਸੀ ਆਪਣੇ ਡੋਲੂ ਨਾਲ ਛਿੜਕਦੇ ਸੀ, ਉਹ ਸਾਰਾ ਇੱਥੇ ਆਹ ਜੇ ਲੱਗਿਆ ਹੋਇਆ।
ਅਗਲੇ ਪਾਸੇ ਆ
ਆਹ ਆਹ ਦੇ ਚੋਈਆਂ ਦੇਖੋ, ਆਹ ਖੋਲਤਾ।
ਇੱਕ ਟੂਟੀ ਇਹਦੇ ਬੈਕ ਸਾਈਡ ਤੇ ਲੱਗੀ ਹੋਈ ਆ ਹੱਥ ਧੋਣ ਵਾਸਤੇ।
ਅੱਛਾ ਜੀ, ਠੀਕ ਆ ਜੀ।
ਉਹ ਕਿਸੇ ਨੇ ਬੈਕ ਸਾਈਡ ਤੇ ਇੱਕ ਬਕਸਾ ਲੱਗਿਆ ਹੋਇਆ ਥੱਲੇ ਜੁੱਤੀਆਂ ਰੱਖਣ ਵਾਸਤੇ, ਆਪਣਾ ਉਹ ਬਕਸੇ ਦੇ ਵਿੱਚ ਜੁੱਤੀਆਂ ਰੱਖੋ, ਹੱਥ ਧੋਵੋ, ਹੱਥ ਧੋ ਕੇ ਆਪਦਾ ਅੰਦਰ ਅੰਦਰ ਲੈ ਜਾਓ।
ਹਾਂਜੀ। ਅੱਛਾ ਜੀ। ਹਾਂਜੀ। ਮੰਨ ਲਓ ਜਿੰਨੇ ਵੀ ਬੰਦੇ ਇਹਦੇ ਵਿੱਚ ਬਹਿੰਦੇ ਨੇ, ਆਪਾਂ ਕੋਈ ਨਗਰ ਕੀਰਤਨ ਤੇ ਜਾਂਦੇ ਆ ਤੇ ਉਹ ਸਾਰਾ ਆਪਦਾ ਜੁੱਤੀਆਂ ਆਪਣੀਆਂ ਲਾਹ ਕੇ ਵਿੱਚ ਰੱਖ ਲਓ।
ਹਾਂ, ਜਾਣਾ ਦੇਖੋ ਵਿੱਚ ਰੱਖ ਕੇ ਜੁੱਤੀਆਂ, ਕੋਲੇ ਹੱਥ ਧੋਵੋ।
ਠੀਕ ਆ। ਹਾਂ,
ਇਹਦੇ ਵਿੱਚ ਪੰਜਾਹ ਲੀਟਰ ਦੀ ਟੈਂਕੀ ਆ ਪਾਣੀ ਦੀ ਆਪਣੀ ਉੱਤੇ।
ਠੀਕ ਆ ਜੀ, ਠੀਕ ਆ।
ਉਹ ਟੈਂਕੀ ਦਾ ਸਿਸਟਮ ਅੱਗੇ ਵੀ ਆ ਰਿਹਾ, ਪਿੱਛੇ ਵੀ ਉਹਦਾ ਪਾਣੀ ਆ ਰਿਹਾ।
ਠੀਕ ਆ ਜੀ, ਠੀਕ ਆ। ਤੇ ਚਲੋ ਖਰਚਾ ਪਰਚਾ ਤਾਂ ਬਾਅਦ ਚ ਆਪਾਂ ਕਰਦੇ ਆ, ਤੇ ਫਿਰ ਤੁਹਾਨੂੰ ਇਸ ਪਿੰਡ ਨੇ ਸਹਿ- ਸਹਿਯੋਗ ਦਿੱਤਾ?
ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜੀ।
ਅੱਛਾ ਜੀ।
ਹਾਂ, ਦੋਨੇ ਪਿੰਡਾਂ ਨੇ, ਸਾਡੇ ਜੋ ਐਨ ਆਰ I ਵੀਰ ਨੇ ਬਾਹਰ, ਉਹਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ।
ਹਾਂ, ਯਾਨੀ ਤੁਹਾਡੇ ਸਾਰੇ ਪਿੰਡ ਨੇ ਰਲ ਕੇ ਬਣਾਈ ਆ।
ਜਾਣੀ ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੁਹਾਡੀ ਇੰਨੀ ਮਦਦ ਕਰੋ, ਹਰ ਇੱਕ ਨੂੰ ਇਹ ਕਿਹਾ ਸੀ ਸਰਦਾ ਨਾਲ ਕਰਨੀ ਆ।
ਹਾਂ। ਅੱਛਾ।
ਸਰਦਾ ਨਾਲ ਇੰਨਾ ਸਹਿਯੋਗ ਕਰਿਆ ਕਿ ਅਸੀਂ ਪੰਜ ਲੱਖ ਸਵਾ ਪੰਜ ਲੱਖ ਸਾਡਾ ਪਾਲਕੀ ਦੇ ਖਰਚ ਆ ਗਿਆ।
ਹਾਂਜੀ, ਠੀਕ ਆ ਜੀ।
ਫਿਰ ਅਸੀਂ ਇਹਦੇ ਵਾਸਤੇ ਕਮਰਾ ਵੀ ਤਿਆਰ ਕਰਿਆ।
ਠੀਕ ਆ ਜੀ।
ਪਹਿਲਾਂ ਲੈਂਟਰ ਪਿਆ ਹੋਇਆ ਸੀਗਾ, ਫਿਰ ਅਸੀਂ ਪਚਾਸੀ ਹਜ਼ਾਰ ਲਾ ਕੇ ਜਿਹੜਾ ਕਮਰਾ ਤਿਆਰ ਕਰਿਆ, ਉਹ ਵੀ ਤਿਆਰ ਕਰਕੇ ਫਿਰ ਵੀ ਸਾਰ ਅਲੱਗ ਤਿਆਰ ਕਰਿਆ ਕਮਰਾ ਇਹਦਾ।
ਅੱਛਾ। ਅੱਛਾ, ਤੇ ਇਹਦੇ ਖਾਤਰ ਕਮਰਾ ਵੀ ਅਲੱਗ ਤਿਆਰ ਕਰਿਆ? ਅੱਛਾ, ਕੀ ਵੜਦੀ ਨਹੀਂ ਸੀ ਜੀ ਉਹਦੇ ਵਿੱਚ?
ਉਹ ਕਮਰਾ ਛੋਟਾ ਸੀ ਪਹਿਲਾਂ, ਥੋੜਾ ਮੂਹਰੇ ਨੂੰ ਵਧਾਇਆ ਤੇ ਬੜਾ ਸੱਟ ਲਾਇਆ ਬਾਰਾਂ ਫੁੱਟ ਉੱਚਾ ਕਰਕੇ।
ਅੱਛਾ। ਹਾਂ ਜੀ, ਹਾਂ। ਮੰਨ ਲਓ ਹੁਣ ਤਾਂ ਜਿਵੇਂ ਆਲੇ ਦੁਆਲੇ ਦੇ ਪਿੰਡ ਨੇ, ਕਿਸੇ ਨੇ ਨਗਰ ਕੀਰਤਨ ਕੱਢਣਾ ਲੈ ਕੇ ਜਾ ਸਕਦਾ ਆਪਣੇ, ਸਿੱਧਾ ਨਗਰ ਕੀਰਤਨ ਕੱਢਦੇ ਆ ਕਿ ਨਹੀਂ?
ਹਾਂ, ਨਹੀਂ ਇਹ ਸੀ ਜਾਣੀ ਅਸਲੀ ਤਾਂ ਇਹ ਬਣਾਈ ਆ ਪਿੰਡ ਵਾਸਤੇ ਜੀ, ਠੀਕ ਆ ਜੀ, ਕਿਉਂਕਿ ਪਿੰਡ ਦੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਜਦੋਂ ਆਪਾਂ ਜੇਠ ਹਾੜ ਦੇ ਮਹੀਨੇ ਕਿਸੇ ਦੇ ਮਹਾਰਾਜ ਸਰੂਪ ਲਿਆਉਣਾ ਹੁੰਦਾ, ਕਿਉਂ ਜਿਹੜਾ ਮਰਗ ਦਾ ਪਾਠ ਆ ਨਾ, ਉਹ ਦੁਪਹਿਰ ਵੇਲੇ ਪ੍ਰਕਾਸ਼ ਹੁੰਦਾ, ਉਸ ਵੇਲੇ ਸੜਕ ਤਪੀ ਹੁੰਦੀ ਹੈ।
ਠੀਕ ਆ ਜੀ। ਹਾਂਜੀ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਸਹੀ ਗੱਲ ਆ।
ਸਾਡੇ ਪਿੰਡ ਦੇ ਜਿਹੜੇ ਘਰ ਨੇ ਪੌਣਾ ਪੌਣਾ ਕਿਲੋਮੀਟਰ ਦੂਰ ਨੇ ਘਰਾਂ ਦੇ, ਪੈਰਾਂ ਦੇ ਵਿੱਚ ਸਾਲੇ ਹੋ ਜਾਂਦੇ ਸੀਗੇ ਜਿਹੜੇ ਬੱਚੇ ਲੈ ਕੇ ਆਉਂਦੇ ਸੀਗੇ।
ਹੈਗੇ ਆ ਜੀ, ਤਾਂ ਮੈਂ ਵੀ ਜਾਣਦਾ। ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ ਆ।
ਉਸ ਟਾਈਮ ਕੋਈ ਸਾਲੇ ਡਿੱਗ ਜਾਵੇ ਬੱਚਾ, ਸਾਡੀ ਬੇਅਦਬੀ ਹੋ ਸਕਦੀ ਸੀਗੀ।
ਹਾਂਜੀ ਹਾਂਜੀ।
ਅਸੀਂ ਇਹ ਅਸਲੀ ਅਸੀਂ ਸਹੂਲਤ ਪਿੰਡ ਵਾਸਤੇ ਹੀ ਆ ਇਹ।
ਅੱਛਾ, ਪਿੰਡ ਵਾਸਤੇ ਹੀ ਰੱਖੀ ਆ, ਠੀਕ ਆ ਜੀ।
ਹਾਂ ਮੇਨ ਚਲੋ ਕੋਈ ਬਾਹਰ ਭਾਣ ਭਾਈ ਕੋਈ ਨਜ਼ਦੀਕ ਵਾਲਾ ਹੋਊਗਾ, ਕਿਸੇ ਨੂੰ ਦੇ ਸਕਦਾ ਨਹੀਂ ਜ਼ਿਆਦਾ।
ਹਾਂਜੀ ਹਾਂ, ਹਾਂਜੀ।
ਸਾਡਾ ਜਿਹੜਾ ਅਸਲੀ ਟੀਚਾ ਅਸੀਂ ਪਿੰਡ ਵਾਸਤੇ ਹੀ ਰੱਖਿਆ ਇਹ।
ਜੇ ਆਪਣੇ ਮੰਨ ਲਾ ਜੇ ਕਿਸੇ ਭੈਣ ਭਾਈ ਨੂੰ ਕੋਈ ਖਾਸ ਆ ਚੱਲ ਦਿੱਤੀ ਵੀ ਜਾਂਦੀ ਆ, ਪਰ ਜੇ ਜੇ ਫਰੀ ਹੋਵੇ ਤਾਂ।
ਹਾਂ, ਵੀ ਦਿੱਤੀ ਵੀ ਜਾ ਸਕਦੀ ਆ ਤਾਂ ਉਹ ਵੀ ਨਹੀਂ, ਅਸਲੀ ਸਾਡਾ ਇਹ ਪਿੰਡ ਵਾਸਤੇ ਰੱਖੀ ਆ ਅਸੀਂ।
ਹਾਂ।
ਸਰਦੀਆਂ ਦੇ ਵਿੱਚ, ਬਰਸਾਤਾਂ ਦੇ ਵਿੱਚ ਵੀ ਕਿਸੇ ਵੇਲੇ ਵੀ ਲੋੜ ਪਵੇ, ਦੂਰ ਨੇੜੇ ਘਰ ਨੇ ਉਹਨਾਂ ਵਾਸਤੇ ਗਰਮੀ ਦੇ ਵਿੱਚ ਵੀ ਫੁੱਲ ਏ ਸੀ ਗੱਡੀ ਆ ਇਹ, ਪੂਰੇ ਏ ਸੀ ਕੰਮ ਕਰਦੇ ਨੇ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, ਹਾਂ, ਸਹੀ ਗੱਲ ਆ। ਹਾਂਜੀ ਹਾਂ। ਦਰਸ਼ਕੋ, ਜਾਨੀ ਇਹ ਪਿੰਡ ਵੀ ਬਹੁਤ ਵੱਡਾ, ਦੋ ਪਿੰਡ ਆ ਆਉਂਦੇ ਨੇ ਲੱਖੋ ਵਾਸਤੇ ਬੱਲੋਵਾਲ, ਤੇ ਕਈ ਵਾਰ ਤਾਂ ਡੇਢ ਡੇਢ ਕਿਲੋਮੀਟਰ ਤੇ ਵੀ ਘਰ ਨੇ ਇੱਥੋਂ, ਦੋ ਦੋ ਕਿਲੋਮੀਟਰ ਤੇ ਘਰ ਨੇ।
ਹਾਂ, ਬਹੁਤ ਦੂਰ ਘਰ ਨੇ, ਇੰਨੇ ਘਰ ਨੇ ਦੂਰ ਦੂਰ।
ਹਾਂ
ਪਿੰਡ ਸਾਡਾ ਬੜਾ ਸਹਿਯੋਗ ਕਰਦਾ।
ਹਾਂ,
ਮੈਨੂੰ ਇੱਥੇ ਤਕਰੀਬਨ ਪੰਦਰਾਂ ਸਾਲ ਪੂਰੇ ਹੋਣ ਵਾਲੇ ਨੇ ਕਮੇਟੀ ਦੇ ਵਿੱਚ।
ਠੀਕ ਹੈ ਜੀ।
ਜਦ ਤੇ ਮੈਂ ਆਇਆ, ਮੈਨੂੰ ਸਾਡੇ ਦੋਨੇ ਪਿੰਡਾਂ ਨੇ ਮੇਰੇ ਵੀਰਾਂ ਇੰਨਾ ਸਹਿਯੋਗ ਦਿੱਤਾ।
ਅੱਛਾ ਜੀ। ਹਾਂਜੀ।
ਕਿਸੇ ਚੀਜ਼ ਦੀ ਵੀ ਲੋੜ ਹੋਵੇ, ਕਿਸੇ ਟਾਈਮ ਕੋਈ ਘਾਟ ਵਾਧ ਹੋਵੇ, ਸਾਡੇ ਇੰਨੇ ਸਹਿਯੋਗੀ ਵੀਰ ਵਧੀਆ ਨੇ, ਉਸੇ ਟਾਈਮ ਫੋਨ ਕਰਨ ਤੇ ਉਹ ਸਹਿਯੋਗ ਦੇ ਕੇ ਜਾਂਦੇ ਨੇ।
ਅੱਛਾ। ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਜੇ ਗੱਲ ਕਰੀਏ ਚਾਚਾ ਜੀ ਆਪਾਂ, ਤੇ ਮੰਨ ਲਓ ਤੇ ਮੰਨ ਲਓ ਟੋਟਲ ਕਿੰਨਾ ਖਰਚਾ ਆ ਗਿਆ ਤੁਹਾਡਾ ਹੁਣ ਤੱਕ? ਮੰਨ ਲਓ ਕਿੰਨੇ ਤਿਆਰ ਹੋ ਗਈ?
ਇਹ ਸਵਾ ਪੰਜ ਲੱਖ ਦੇ ਵਿੱਚ ਤਿਆਰ ਖੜੀ ਹੈ।
ਸਵਾ ਪੰਜ ਲੱਖ ਦੇ ਵਿੱਚ ਤਿਆਰ, ਗੱਡੀ ਗੁੱਡੀ ਦਾ ਕੰਮ ਕਰਾਇਆ ਹੋਇਆ।
ਹਾਂ ਜੀ, ਤਿਆਰ ਖੜੀ ਹੈ। ਗੱਡੀ ਦਾ ਕੰਮ ਕਰਾ ਕੇ ਸਾਰਾ, ਪਹਿਲਾਂ ਗੱਡੀ ਲਈ, ਫਿਰ ਉਹਦੀ ਸਰਵਿਸ ਕਰਾਈ, ਜੋ ਥੋੜ੍ਹਾ ਬਹੁਤਾ ਕੰਮ ਕਰਾਇਆ ਉਹਦਾ, ਉਸ ਤੋਂ ਬਾਅਦ ਜੋ ਉਹਨਾਂ ਨੂੰ ਦਿੱਤੇ ਪੈਸੇ ਸੀ ਉਹ ਸਾਰਾ ਲਾ ਕੇ ਸ
ਹਾਂ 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 ਹਾਂ, ਠੀਕ ਆ। ਤੇ ਫਿਰ ਇਹ ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਨੂੰ ਵੀ?
ਇਹਨੂੰ ਸਭ ਤੋਂ ਉਹਨਾਂ ਨੇ ਅਸੀਂ ਉਹਨਾਂ ਨੂੰ ਮਾਰਚ ਦੇ ਵਿੱਚ ਗੱਡੀ ਖੜਾਇਆ ਸੀ ਉਹਨਾਂ ਕੋਲ,
ਅੱਛਾ ਜੀ,
ਸਾਨੂੰ ਉਹਨਾਂ ਨੇ ਦੋ ਜੁਲਾਈ ਨੂੰ ਗੱਡੀ ਦਿੱਤੀ ਹੈ।
ਠੀਕ ਹੈ ਜੀ। ਮੈਂ ਜਾਣੀ ਪੰਜ ਛੇ ਮਹੀਨੇ ਲੱਗਦੇ ਨੇ, ਤਿੰਨ ਚਾਰ ਪੰਜ ਵੀ ਲੱਗ ਸਕਦੇ ਨੇ, ਜਿਵੇਂ ਜਿਵੇਂ ਆਪਾਂ ਡਿਮਾਂਡ ਕਰੀ ਜਾਂਦੇ ਹਾਂ, ਉਹਨਾਂ ਨੇ ਤਾਂ ਬਣਾਈ ਜਾਣੀ ਆ।
ਹਾਂ, ਅਪ੍ਰੈਲ, ਮਈ, ਜੂਨ, ਤਿੰਨ ਮਹੀਨੇ ਜੀ ਪੂਰੇ ਜਾਣੀ ਇਹਨੂੰ ਲੱਗੇ ਨੇ ਤਿਆਰ। ਹਾਂ ਹਾਂ,
ਜੇ ਆਪਾਂ ਕਰੀ ਕਹਿੰਦੇ ਵੀ ਇੱਧਰ ਨੂੰ ਕਰ ਦਿਓ, ਆਹ ਚੀਜ਼ ਆਹ ਚੀਜ਼ ਉੱਧਰ ਨੂੰ ਕਰ ਦਿਓ, ਯਾਨੀ ਗੱਡੀ ਤੁਹਾਡੀ ਪੂਰੀ ਵਧੀਆ ਬਣੀ ਹੋਈ ਆ।
ਹਾਂਜੀ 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 ਹਾਂ।
ਤੇ ਆਪਾਂ ਆਲੇ ਦੁਆਲੇ ਦਰਸ਼ਕਾਂ ਨੂੰ ਆਪਾਂ ਤੁਹਾਨੂੰ ਹੁਣ ਵਿਸਤਾਰ ਨਾਲ ਗੱਡੀ ਦਿਖਾਉਂਦੇ ਆਲੇ ਦੁਆਲਿਓਂ ਘੁੰਮ ਕੇ ਸਾਰੀ।
ਹਾਂਜੀ ਦੋਸਤੋ,
ਤੇ ਆ ਪਹਿਲਾਂ ਤੁਹਾਨੂੰ ਫਰੰਟ ਤੋਂ ਦਿਖਾਉਂਦੇ ਆ। ਇਨੋਵਾ ਗੱਡੀ ਤਾਂ ਤੁਹਾਨੂੰ ਦਿਖਦੀ ਹੋਣੀ, ਸਾਰੀ ਪਾਲਕੀ ਸਾਹਿਬ ਲੱਗਦੀ ਆ ਦੇਖਣ ਤੋਂ, ਆਲੇ ਦੁਆਲੇ ਵੀ ਪੂਰੀ ਘੈਂਟ ਬਣਾਈ ਹੋਈ ਆ, ਉੱਧਰੋਂ ਵੀ ਦਿਖਾਵਾਂਗੇ। ਤੇ ਇੱਥੋਂ ਆ ਸੀਸਾ ਚੱਕਿਆ ਜਾਂਦਾ ਜੀ, ਆਹ ਫਰੰਟ ਚੱਕ ਕੇ ਇੱਥੇ ਆਪਾਂ ਮਹਾਰਾਜ ਦਾ ਸਰੂਪ ਰੱਖ ਦਿੰਦੇ ਆ।
ਇੱਥੋਂ ਸ਼ੀਸ਼ਾ ਚੱਕ ਕੇ ਮਹਾਰਾਜ ਸਰੂਪ ਇੱਥੋਂ ਮੂੰਹ ਸਿਰ 'ਤੇ ਰੱਖਾਂਗੇ ਇੱਥੇ।
ਇੱਧਰਲੇ ਪਾਸੇ, ਇੱਧਰਲੇ ਪਾਸੇ ਡਰਾਈਵਰ ਆ, ਯਾਨੀ ਡਰਾਈਵਰ ਦਾ ਪਿੱਛੇ ਆ, ਯਾਨੀ
ਹਾਂ, ਟਾਇਰ ਪਿੱਛੇ ਆ, ਇਸ ਸਾਈਡ ਤੇ ਇਹਦਾ ਮਹਾਰਾਜ ਸਰੂਪ ਆ ਜਾਂਦਾ ਇੱਧਰਲੀ ਸਾਈਡ ਦੇ ਵਿੱਚ।
ਠੀਕ ਆ, ਉਧਰ ਬੰਦਾ ਨਸ਼ਾ ਜਿਹੜਾ ਝੱਲ ਮਾਰਦਾ।
ਉਧਰ ਪਾਠੀ ਸਿੰਘ, ਗ੍ਰੰਥੀ ਸਿੰਘ ਆਪਣਾ ਉਹ ਬੈਠ ਜਾਂਦਾ ਪਿੱਛੇ।
ਹਾਂਜੀ, ਠੀਕ ਆ ਜੀ।
ਬਾਕੀ ਇਹਦਾ ਇੱਥੋਂ ਗੱਡੀ ਦਾ ਇੰਜਣ ਕਰਨਾ ਹੋਵੇ ਕੋਈ ਕੰਮ ਇਹਦਾ, ਇਹ ਬੜਾ ਸੌਖਾ, ਸਾਰਾ ਚੱਕਿਆ ਜਾਂਦਾ ਇੱਥੋਂ।
ਅੱਛਾ, ਇਹ ਵੀ ਬੜਾ ਸੌਖਾ ਹੀ ਆ ਜੀ।
ਮਿਸਤਰੀ ਜਿਵੇਂ ਮਰਜ਼ੀ ਆਪਣਾ ਕੋਈ ਕੰਮ ਕਰ ਸਕਦਾ ਇਹਦੇ ਉੱਤੇ ਸਾਰਾ, ਜਿਸ ਤਰ੍ਹਾਂ ਖੜ ਕੇ।
ਇਹ ਤਾਂ ਬੰਦੇ ਨੇ ਕੋਕੇ ਜਲੇ ਪਏ ਨੇ, ਯਾਨੀ ਕੋਈ ਕੰਮ ਔਖਾ ਨਹੀਂ ਛੱਡਿਆ ਵੀ ਜਿਵੇਂ ਕੰਮ ਕੰਮ ਵੀ ਕਰਨਾ ਬੜਾ।
ਹਾਂ, ਇਹ ਤੇ ਸੁੱਚ ਲਾ ਕੇ ਦਿੱਤੀ ਆ ਉਹਨਾਂ ਨੇ, ਜਦੋਂ ਅਸੀਂ ਖੜਾਉਣੀ ਆ ਅਸੀਂ ਇਹਦਾ ਬੈਟਰੀ ਦਾ ਕਨੈਕਸ਼ਨ ਕੱਟ ਦੇਣਾ, ਇੱਥੋਂ ਕਨੈਕਸ਼ਨ ਕੱਟ ਦੇਣਾ।
ਅੱਛਾ ਜੀ, ਆ ਵੀ ਕਨੈਕਸ਼ਨ ਕੱਟ ਦਿਓ।
ਕਈ ਵਾਰ ਤਾਰਾਂ ਜੁੜ ਜਾਂਦੀਆਂ ਨੇ ਕਿ ਨਹੀਂ?
ਹਾਂ, ਤਾਰਾਂ ਜੁੜਨ ਤੋਂ ਉਹ ਵੀ ਉਹਨਾਂ ਨੇ ਲਾ ਕੇ ਦਿੱਤੀ ਆ ਨਾਲ ਸੁੱਚ ਵੀ,
ਹਾਂ, ਗਰਮੀਆਂ ਵਾਸਤੇ ਚਲੋ ਹੁੰਦਾ ਤਾਂ ਨਹੀਂ, ਪਰ ਫਿਰ ਵੀ ਉਹਨਾਂ ਨੇ ਸੇਫਟੀ ਵਰਤੀ ਹੈ ਕਿ ਨਹੀਂ ਆਪਦੀ।
ਸੇਫਟੀ ਪੂਰੀ ਵਰਤ ਕੇ ਦਿੱਤੀ ਉਹਨਾਂ ਨੇ।
ਹਾਂ, ਤੇ ਆਹ ਦੇਖੋ ਕਿੰਨਾ ਚੌੜਾ ਬੋਨਟ ਲਾ ਕੇ ਦਿੱਤਾ, ਥੋੜ੍ਹਾ ਆਰਾਮ ਨਾਲ ਬੰਦਾ ਕੰਮ ਕਰ ਸਕੇ ਕਿ ਨਹੀਂ। ਤੇ ਚਲੋ ਅੱਗੇ ਦਿਖਾਉਂਦੇ ਹਾਂ। ਆਹ ਸਾਰੀ ਫੋਮ ਲਾਈ ਹੋਈ ਆ ਨਾ,
ਹਾਂ ਜੀ,
ਤੇ ਇਹਨਾਂ ਵਿੱਚ ਵੀ ਭਰੀ ਹੋਊ ਸਾਰੀ ਵਿੱਚ ਇਹਨਾਂ ਦੇ, ਤਾਂ ਹੀ ਅਸੀਂ ਠੰਡਾ ਰਹਿੰਦਾ ਕਿ ਨਹੀਂ।
ਹਾਂ, ਸਾਰੇ ਕਰਿਆ ਪੂਰਾ ਇਹਦੇ ਵਿੱਚ ਸਭ ਕੁਛ ਉਹਨਾਂ ਨੇ ਕੰਪਲੀਟ ਤਿਆਰ ਦੀ ਜਿੰਨੇ
ਇਹ ਪਰਦੇ ਪੁਰਦੇ ਜੇ ਉਹਨਾਂ ਨੇ ਲਾ ਕੇ ਦਿੱਤੇ। ਦੇਖੋ ਦਰਸ਼ਕੋ, ਇੱਧਰੋਂ ਸੱਤ ਆਹ ਜਿਹੜੀ ਮਹਾਰਾਜ ਦੀ ਬੀੜ ਆ, ਆਪਾਂ ਚਾਨਣੀ ਰੱਖਦੇ ਹਾਂ।
ਤੇ ਚਲੋ ਆਪਾਂ ਇੱਧਰ
ਜੀ ਦਿਖਾਉਂਦੇ ਜੀ ਮਾੜਾ ਜਿਹਾ ਘੁੰਮੇ ਆਓ, ਥੋੜ੍ਹਾ ਦਿਖਾ ਦਿੰਦੇ ਹਾਂ। ਤੇ ਆਹ ਦੇਖ ਲਓ ਦਰਸ਼ਕੋ, ਕਿਆ ਘੈਂਟ ਲੱਗਦੀ ਆ ਸਾਈਡਾਂ ਤੋਂ ਵੀ, ਐਨ ਪੂਰੇ ਖੰਡੇ ਖੁੰਡੇ ਵਧੀਆ ਬਣਾਏ ਹੋਏ ਨੇ, ਐਨ ਉੱਪਰ ਵੀ ਲਾਈਟਾਂ ਲਾਈਆਂ ਹੋਈਆਂ ਨੇ ਰਾਤ ਨੂੰ। ਆਹ ਦੇਖੋ ਤਿੰਨ ਲਾਈਟਾਂ ਲੱਗੀਆਂ ਹੋਈਆਂ ਨੇ।
ਜਿੰਨਾ ਵੀ ਕੰਮ ਕਰਿਆ ਜਿੰਨਾ ਵੀ ਨਾ ਪੂਰਾ ਸੋਲਿਡ ਕੰਮ ਆ ਸਟੀਲ ਦੇ ਵਿੱਚ।
ਠੀਕ ਆ ਦਰਸ਼ਕੋ, ਆਹ ਦੇਖੋ, ਆਹ ਆ ਗਈ ਆਪਣੀ ਟਾਕੀ
ਟਾਕੀ ਇਹਦੀ ਬਹੁਤ ਮਜ਼ਬੂਤ ਬਣਾਈ ਉਹਨਾਂ ਨੇ,
ਤੇ ਬ- ਬੜੀ ਵਧੀਆ।
ਪੂਰੀ ਸਟੀਲ ਦੇ ਵਿੱਚ ਐਨ ਸੋਲਿਡ ਟਾਕੀ ਆ ਪੂਰੀ।
ਹਾਂ ਦਰਸ਼ਕੋ, ਕੋਈ ਵੀ ਚੀਜ਼ ਆ ਪੂਰੀ ਮਜ਼ਬੂਤ ਆ, ਹੈਵੀ ਲਾਈ ਹੋਈ ਆ, ਐ ਨਹੀਂ ਹੈਗਾ ਵੀ ਕੱਲ੍ਹ ਨੂੰ ਖੜਕ ਜੂਗਾ। ਤੇ ਆਹ ਉਹਨਾਂ ਦਾ ਨੰਬਰ ਆ, ਆਹ ਤੁਸੀਂ ਦੇਖ ਸਕਦੇ ਹੋ, ਦਮੇ- ਦਸ਼ਮੇਸ਼ ਬਾਡੀ ਬਿਲਡਰ ਸਾਰੋਂ ਵਾਲੇ ਧੂਰੀ। ਇਹ ਕਿਸੇ ਮੇਰੇ ਵੀਰ ਨੇ ਬਣਵਾਉਣੀ ਆ ਤਾਂ ਇੱਥੇ ਨੰਬਰ 'ਤੇ ਕਾਲ ਕਰ ਸਕਦਾ। ਆਹ ਦੇਖੋ ਏਕਮਕਾਰ ਦੇ ਸਟਿੱਕਰ ਲਾਏ ਹੋਏ ਆ, ਜਾਂ ਘੈਂਟ ਲੱਗਦੇ ਆ। ਤੇ ਆਹ ਆ ਗਈ ਡਰਾਈਵਰ ਦੀ ਸੀਟ ਹੈ ਜੀ, ਇੱਥੋਂ ਪਤਾ ਲੱਗਦਾ ਵੀ ਨੋਵਾ ਇਹ।
ਇਹ ਡਰਾਈਵਰ ਸੀਟ ਆ ਗਈ ਇਹਦੀ। ਹਾਂ, ਸਿਰਫ ਡੈਸ਼ਬੋਰਡ ਤੋਂ ਇਨੋਵਾ ਦਾ ਪਤਾ ਲੱਗਦਾ ਇਹਦਾ।
ਹਾਂ ਦਰਸ਼ਕੋ, ਆਹ ਦੇਖ ਲਓ, ਮਹਾਰਾਜ ਦੀ ਬੀੜ ਉੱਥੇ ਰੱਖੀ ਜਾਂਦੀ ਆ, ਇੱਥੇ ਪਾਠੀ ਸਾਹਿਬ ਬਹਿੰਦੇ ਆ ਆਹ ਜਗ੍ਹਾ ਤੇ, ਤੇ ਇੱਥੋਂ ਡਰਾਈਵਰ ਚਲਾਉਂਦਾ ਦੇਖ ਲਓ। ਬਾਕੀ ਗੇਅਰ ਗੂਰ ਤਾਂ ਤੁਹਾਨੂੰ ਪਤਾ ਹੀ ਆ ਸਾਰੇ। ਤੇ ਟਾਕੀ ਵੀ ਤੇ ਵੀ ਸੀਸਾ ਵਗੈਰਾ ਲਾਇਆ ਹੈਗਾ ਨਹੀਂ ਜੀ?
ਹਾਂ, ਦੋਨੇ ਸਾਈਡ 'ਚ ਰਹਿਣ ਸ਼ੀਸ਼ੇ ਲਾਏ ਨੇ ਵਧੀਆ।
ਹਾਂ ਹਾਂ। ਤੇ ਆਹ ਦੇਖੋ, ਆਹ ਚੀਜ਼ਾਂ ਵੀ ਜਿਹੜੀਆਂ ਦ- ਸੀਸੇ 'ਚ ਲਾਏ ਨੇ, ਨਾਲ ਪਰਦੇ ਲਾਏ ਨੇ, ਬੜੇ ਸੋਹਣੇ ਲੱਗਦੇ ਨੇ ਇਹ।
ਪੇਂਟਰ ਦਾ ਕੰਮ ਵੀ ਬਹੁਤ ਵਧੀਆ ਕਰਿਆ ਜਿਹੜਾ।
ਜਿਹੜੀ ਆਹ ਚੀਜ਼ ਆ ਇਹ ਵੀ ਬਹੁਤ ਵਧੀਆ ਕਰਿਆ ਹੋਇਆ।
ਹਾਂ, ਇਹ ਜਲ ਵਾਸਤੇ ਇੱਧਰ ਇਹਦੇ ਵਿੱਚ ਟੈਂਕਰ ਰੱਖਿਆ ਹੋਇਆ, ਇਹ ਪਾਣੀ ਵਾਲੀ ਟੈਂਕੀ, ਇੱਥੋਂ ਹੀ ਪਾਣੀ ਪੈਂਦਾ ਇਹਦੇ ਵਿੱਚ, ਇਹਨੂੰ ਲੌਕ ਲੱਗਦਾ ਇਹਨੂੰ।
ਅੱਛਾ ਜੀ, ਇਹ ਪਾਣੀ ਦੀ ਟੈਂਕੀ ਆ। ਠੀਕ ਹੈ ਜੀ, ਐ ਨਹੀਂ ਵੀ ਹਰੇਕ ਕੋਈ ਖੋਲ੍ਹ ਲੂ।
ਹਾਂ, ਨਾ ਇੱਕ ਲੌਕ ਲੱਗਿਆ ਇਹਨੂੰ।
ਹਾਂਜੀ, ਤੇ ਆਹ ਦਰਸ਼ਕੋ ਮਗਰੋਂ ਦੇਖ ਲਓ ਇੱਕ ਵਾਰ, ਮਾਰ ਕੇ ਦੇਖ ਲਓ ਪਹਿਲਾਂ।
ਇਹ ਮਗਰਲੀ ਇਹ ਟਾਕੀ ਦਾ ਇਹ ਵੀ ਪੂਰੇ ਮਜ਼ਬੂਤ ਆ ਗੇਟ ਬਾਹਰ ਪਿਛਲਾ।
ਨਹੀਂ ਮੈਂ ਤਾਂ ਦੇਖਣ ਸਾਰੇ ਦੇਖ ਲਈ ਜੀ, ਚਾਹੇ ਇਹਦੇ ਉੱਤੇ ਚੜ੍ਹ ਕੇ ਝੂੰਡੇ ਮਾਰੀ ਚਲੋ, ਕੁਛ ਕਰੀ ਚਲੋ, ਗੱਡੀ ਐ ਨਹੀਂ ਵੀ ਖੜਕ ਜੂਗੀ ਇਹ ਪੂਰੀ ਮਜੂ ਹੈਵੀ ਕਰਿਆ।
ਹਾਂ, ਕੁਛ ਨਹੀਂ, ਬਹੁਤ ਮਜ਼ਬੂਤ ਜਮਾ ਹੀ ਨਹੀਂ ਬਿਲਕੁਲ। ਸਾਰਾ ਕੰਮ ਜਿੰਨਾ ਕਰਿਆ ਬਹੁਤ ਮਜ਼ਬੂਤੀ ਦਾ ਕੰਮ ਕਰਿਆ ਉਹਨਾਂ ਨੇ।
ਦੇਖੋ ਦਰਸ਼ਕੋ, ਆਹ ਬਾਕੀ ਸੰਗਤ ਬੈਠਣ ਨੂੰ
ਚਾਰ ਉੱਪਰ ਇਹ ਪੱਖੇ ਲੱਗੇ ਹੋਏ ਨੇ ਇਹਦੇ ਵਿੱਚ।
ਆਹ ਲੱਗਿਆ ਦੇਖੋ,
ਹਾਂ, ਲਾਈਟਾਂ ਨੇ ਲੱਗੀਆਂ ਹੋਈਆਂ ਪੂਰੀਆਂ। ਸੈਂਟਰ ਦੇ ਵਿੱਚ ਸੱਤ ਖੰਡਾ ਲੱਗਿਆ ਹੋਇਆ ਇੱਕ ਓਂਕਾਰ ਲਿਖ ਕੇ, ਸਾਊਂਡ ਸਿਸਟਮ ਹੈ, ਏਸੀ ਪੂਰਾ ਜਾਣੀ ਸਿਸਟਮ ਬਹੁਤ।
ਆਹ ਆਹ ਦੇਖੋ ਸੱਤ। ਹਾਂਜੀ ਹਾਂਜੀ, ਅੱਛਾ ਜੀ। ਹਾਂ, ਇੱਥੇ ਵੀ ਮੈਂ ਕਹਿੰਦਾ ਜੀ ਬਹਿ ਜਾਂਦੇ ਹੋਣਗੇ ਸੱਤ ਅੱਠ ਬੰਦੇ ਆਰਾਮ ਨਾਲ।
ਹਾਂ, ਸੱਤ ਅੱਠ ਬੰਦੇ ਬਹਿ ਜਾਂਦੇ ਨੇ ਵਧੀਆ। ਹਾਂ ਜੀ, ਹੁਣ ਅਸੀਂ ਨੌ ਬੰਦੇ ਗਏ ਬਹਿ ਕੇ ਜਾਂਦੇ ਹੋਏ ਜੀ।
ਉਹੀ ਤਾਂ ਗੱਲ ਆ, ਖੁੱਲ੍ਹੇ ਖੁੱਲ੍ਹੇ ਮੈਂ ਤਾਂ ਦਸ ਵੀ ਬਹਿ ਜਾਣਗੇ ਬਣਾਉਣੇ ਹੋਣ।
ਹਾਂ,
ਤੇ ਆਹ ਵੀ ਨੰਬਰ ਦਿੱਤਾ ਹੋਇਆ ਉਹਨਾਂ ਦਾ।
ਇਹ ਪਿਛਲੇ ਪਾਸੇ ਤੇ ਬਕਸਾ ਬਣਿਆ ਹੋਇਆ। ਹਾਂ, ਇਹ ਜੁ ਇਹ ਜੁੱਤੀਆਂ ਰੱਖਣ ਵਾਸਤੇ ਬਕਸਾ ਪੌੜੀਆਂ ਦੇ ਵਿੱਚ ਜੋ ਇੱਥੇ ਜੁੱਤੀਆਂ ਰੱਖੋ ਆਪਣੇ ਬਕਸੇ 'ਚ
ਅੱਛਾ ਜੀ, ਆ ਆ ਪੌੜੀਆਂ ਦੇ ਵਿੱਚੇ ਬਣਾਤਾ। ਅੱਛਾ, ਤੇ ਦੇਖਣ ਨੂੰ ਪਤਾ ਨਹੀਂ ਲੱਗਦਾ ਵੀ ਇਹ ਤੇ ਬਾਕਸ ਆ, ਆਹ ਬਾਕਸ ਜ਼ਰੂਰ ਲਿਖਿਆ ਹੋਇਆ ਤੇ ਆਹ ਗੱਡੀ ਦਾ ਨੰਬਰ ਦਿੱਤਾ।
ਨਾ। ਹਾਂ, ਇੱਧਰ ਗੱਡੀ ਦਾ ਨੰਬਰ ਇਹਦਾ। ਇਹ ਸਾਈਡ ਤੇ ਟੂਟੀ ਲੱਗੀ ਹੋਈ ਆ ਹੱਥ ਧੋਣ ਵਾਸਤੇ ਇਹ ਇੱਥੇ।
ਅੱਛਾ ਜੀ, ਆਹ ਟੂਟੀ ਆਹ ਆਪਣਾ ਊੜਾ ਆੜਾ ਪੂਰਾ ਲਿਖ ਕੇ ਗੁਰ ਵੀ ਦਿੱਤੀ ਹੈ ਕਿ ਨਹੀਂ?
ਹਾਂ, ਇਹ ਫੱਟੀ ਲਿਖੀ ਆ, ਫੱਟੀ ਬਣਾ ਕੇ ਉਹਨਾਂ ਨੇ ਥੋੜ੍ਹੀ ਫੱਟੀ ਦੇ ਪੂਰਾ ਊੜਾ ਆੜਾ ਲਿਖਿਆ Punjabi ਆਪਣੀ।
ਹਾਂ ਹਾਂ ਜੀ ਹਾਂ, ਸਹੀ ਗੱਲ ਆ ਜੀ। ਤੇ ਆਹ ਅੱਛਾ ਡੀਜ਼ਲ ਵਾਸਤੇ, ਅੱਛਾ ਇਹ ਵੀ ਲੌਕ ਆ।
ਇਹ ਇਹਦਾ ਡੀਜ਼ਲ, ਹਾਂ ਡੀਜ਼ਲ ਪੈਂਦਾ ਇੱਥੋਂ ਦੀ ਆ। ਇਹ ਵੀ ਲੌਕ ਆ ਇਹ।
ਠੀਕ ਆ ਠੀਕ ਆ। ਜਿਹੜੀ ਆਹ ਚੀਜ਼ ਆ, ਆਹ ਮੰਨ ਲਾ ਕਰੋਮ ਲਾਈ ਹੋਈ, ਇਹ ਤੁਸੀਂ ਪਸੰਦ ਕਰੀ ਦੀ? ਕਿਉਂਕਿ ਇਹਦੇ ਵਿੱਚ ਵੀ ਕਈ ਕਿਉਂ ਇਹਦੇ ਵਿੱਚ ਵੀ ਕਈ ਤਰ੍ਹਾਂ ਦੇ ਡਿਜ਼ਾਈਨ ਆਉਂਦੇ ਨੇ।
ਇਹ ਪਹਿਲੀ ਗੱਡੀ ਤੇ ਇਹ ਲੱਗੀ ਹੋਈ ਸੀ ਉੱਤੇ, ਸਾਨੂੰ ਬੜੀ ਵਧੀਆ ਲੱਗੀ ਇਹ। ਹਾਂ, ਨਹੀਂ ਨਹੀਂ,
ਮੈਂ ਤੁਹਾਨੂੰ ਇਹੀ ਕਹਿੰਦਾ ਵੀ ਡਿਜ਼ਾਈਨ ਬੜਾ ਵਧੀਆ ਇਹ।
ਇਹ ਸਾਨੂੰ ਡਿਜ਼ਾਈਨ ਵਧੀਆ ਲੱਗਿਆ, ਪਹਿਲੀ ਗੱਡੀ ਤੇ ਲੱਗਿਆ ਸੀ ਮੋਗੇ ਵਾਲੀ ਤੇ, ਸਾਡੇ ਉਹ ਪਸੰਦ ਆਇਆ ਉਹ ਡਿਜ਼ਾਈਨ।
ਅੱਛਾ ਅੱਛਾ, ਹਾਂ ਆਹ ਦੇਖ ਲਓ ਸਾਹਿਬ, Gurudwara ਸ੍ਰੀ ਕਲਗੀਧਰ ਸਾਹਿਬ, ਪਿੰਡ ਲਸਾੜਾ, ਜ਼ਿਲ੍ਹਾ ਲੁਧਿਆਣਾ। ਤੇ ਆਹ ਫਿਰ ਤੁਸੀਂ ਕਹਿ ਕੇ ਹੁਣ ਬਾਅਦ ਜੀ ਕਿ ਉਹਨੇ ਆਪ ਆਪਣਾ
ਜਦੋਂ ਨਹੀਂ, ਉਹ ਆਪਣੇ ਆਪ ਨੇ ਕਰਾਇਆ ਸਾਰਾ, ਉਹ ਅਸੀਂ ਕੁਛ ਨਹੀਂ ਕਿਹਾ ਉਹਨਾਂ ਨੂੰ, ਉਹਨਾਂ ਨੇ ਆਪਦੇ ਆਪ ਰੀਝ ਲਾਈ ਆ ਇਹ।
ਹਾਂ ਵੀ ਐਂ ਇੱਦਾਂ ਅੰਮ੍ਰਿਤ ਤਿਆਰ ਕਰਦੇ ਤੀ ਕਿ ਨਹੀਂ?
ਹਾਂ, ਗੁਰ ਸਮਰ, ਹਾਂ ਗੁਰ ਸਿਮਰ ਮਨਾਈ ਕਾਲਕਾ ਖੰਡੇ ਕੀ ਵੇਲਾ, ਪੀਓ ਪਾਹਲ ਖੰਡੇ ਧਾਰ ਹੋਏ ਜਨਮ ਸਹੇਲਾ।
ਹਾਂ ਸਹੀ ਗੱਲ ਆ,
ਇਹ ਸਾਰੇ ਸ਼ਬਦ ਉਹਨਾਂ ਲਿਖ ਕੇ ਆਪ ਲਗਾਏ ਨੇ।
ਸਾਰੇ ਉਹਨਾਂ ਨੇ ਲਿਖੇ ਹੋਏ ਨੇ। ਆਹ ਦੇਖੋ ਆਇਆ।
ਸਤਨਾਮ ਸੱਚਖੰਡ।
ਅੱਛਾ ਜੀ, ਆਹ ਡਰਾਈਵਰ ਨੂੰ ਸੀਸਾ ਲਾਇਆ ਹੋਇਆ ਇੱਧਰਲੇ ਪਾਸੇ ਵੀ, ਦੋਨੇ ਸਾਈਡ।
ਹਾਂ, ਇਹ ਦੂਜੀ ਸਾਈਡ, ਦੋਨੇ ਸਾਈਡ ਸੀਸਾ ਹੈ।
ਹਾਂ ਹਾਂ, ਤੇ ਫਿਰ ਇੱਧਰ ਨੰਬਰ ਦਿੱਤਾ ਹੋਇਆ ਦਰਸ਼ਕੋ ਉਹਨਾਂ ਦਾ।
ਇਹ ਗੋਲਕ ਹੈ ਇੱਥੋਂ ਦੀ ਮੱਥਾ ਟੇਕਣ ਨੂੰ। ਇਹ ਸੀਸਾ ਪਿੱਛੇ ਖੁੱਲ੍ਹ ਜਾਂਦਾ ਇਹ ਪੂਰਾ, ਇਹ ਮੱਥਾ ਟੇਕੋ।
ਅੱਛਾ, ਤੇ ਉਹਦੇ ਪਿੱਛੋਂ ਬੰਦ ਨੇ।
ਹਾਂ, ਅੰਦਰੋਂ ਲੌਕ ਕਰੇ ਹੋਏ ਨੇ।
ਅੱਛਾ, ਮੰਨ ਲਾ ਜਿਵੇਂ ਆਪਾਂ ਨਗਰ ਕੀਰਤਨ ਕੱਢਦੇ ਹਾਂ, ਮੱਥਾ ਟੇਕਦੇ ਨੇ ਉਹੀ।
ਹਾਂ, ਇਹ ਉਦੋਂ ਸੀਸਾ ਕਿਉਂ ਬਰਾਬਰ ਪ੍ਰਸ਼ਾਦ ਵਾਲਾ ਹੁੰਦਾ, ਉਹ ਤੋਂ ਸੀਸਾ ਪਿੱਛੇ ਕਰੂਗਾ, ਇੱਥੋਂ ਮੱਥਾ ਟੇਕਣ ਦੋਨੇ ਪਾਸੇ, ਦੋਨੀ ਸਾਈਡ ਦੋਨੋਂ ਖੁੱਲ੍ਹਦੇ ਨੇ ਸੀਸੇ।
ਹਾਂ ਹਾਂ, ਸਹੀ ਗੱਲ ਆ, ਇੱਥੋਂ ਹੀ ਲੋਕ ਮੱਥਾ ਟੇਕੀ ਜਾਂਦੇ ਨੇ। ਸਹੀ ਗੱਲ ਆ। ਇੱਧਰ ਵੀ ਇੱਕ ਮਕਾਰ ਆ, ਯਾਨੀ ਪੂਰਾ ਵਧੀਆ ਬਣਾਇਆ।
ਇਹ ਮੂਹਰੇ ਜਿਹੜੀ ਮੂਹਰੇ ਫੁਆਰਾ ਜਾਂਦਾ ਉਹਦੀ ਟਾਹ ਟੁੱਟੀ ਆ।
ਅੱਛਾ ਜੀ, ਆਹ ਇਹ ਵੀ ਤੁਸੀਂ ਕੰਮ ਬਹੁਤ ਵਧੀਆ ਕਰਿਆ ਜਿਹੜਾ ਪਾਣੀ ਵਾਲਾ ਜੀ, ਐਨ ਵੀ ਕੋਈ ਚੀਜ਼ ਰਹਿ ਨਾ ਜਾਵੇ ਕਿ ਨਹੀਂ।
ਹਾਂ, ਇਹ ਮੂਹਰੇ ਪਾਣੀ ਵਾਲੀ
ਦੇਖੋ ਦਰਸ਼ਕੋ, ਲਾਈਟਾਂ ਲੂਟਾਂ ਵੀ ਪੂਰੀਆਂ ਵਧੀਆ ਲਾਈਆਂ ਹੋਈਆਂ ਨੇ।
ਲਾਈਟਾਂ ਥੱਲੇ ਵੀ ਲਾਈਟਾਂ ਲੱਗੀਆਂ ਨੇ ਪੂਰੀਆਂ ਤੇ ਜ਼ਿਆਦਾ ਇਹਦੇ ਐਲ ਈ ਡੀ ਲਾਈਟਾਂ ਉੱਪਰ।
ਹਾਂ, ਮੈਂ ਉਹ ਥੱਲੇ ਨਹੀਂ ਦਿਖਾਉਂਦਾ, ਉੱਪਰ ਵੀ ਰਾਤ ਨੂੰ ਤਾਂ ਹੋਰ ਵੀ ਸੋਹਣੀ ਲੱਗੀ ਹੋਊ। ਰਾਤ ਕੋਈ ਹੋਈ ਰਾਤ ਦੀ ਵੀਡੀਓ ਆਪਾਂ ਵਿੱਚ ਐਡ ਕਰ।
ਹਾਂਜੀ ਚਾਚਾ ਜੀ, ਕਰ ਦਾਂਗੇ।
ਜਾਂਦੇ ਜਾਂਦੇ ਲਾਸਟ ਤੇ ਦਰਸ਼ਕ ਵੀਰਾਂ ਨੂੰ ਕੁਛ ਕਹਿਣਾ ਚਾਹੁੰਦੇ ਹੋਵੋਗੇ, ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋਗੇ ਆਪਦੇ ਕੰਨੀਓ?
ਸੰਦੇਸ਼ ਤਾਂ ਇਹੀ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਜਿਹੜੀ ਇਹ ਸਮੇਂ ਦੇ ਮੁਤਾਬਕ ਚੱਲਣਾ ਚਾਹੀਦਾ। ਜਿਸ ਤਰ੍ਹਾਂ ਸਾਨੂੰ ਘਰ ਘਰ ਦੇ ਵਿੱਚ ਹੁਣ ਗੱਡੀ ਦੀ ਜ਼ਰੂਰਤ ਪੈ ਗਈ, ਸਾਡੇ Guru ਮਹਾਰਾਜ ਵਾਸਤੇ ਵੀ ਗੱਡੀ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਆ ਜੀ,
ਇਹ ਹਰੇਕ ਪਿੰਡ ਨੂੰ ਚਾਹੀਦਾ ਕਿ ਅਸੀਂ Guru ਮਹਾਰਾਜ ਜਿੰਨਾ ਵੀ ਸਤਿਕਾਰ ਸਾਡੇ ਤੋਂ ਹੋ ਸਕੇ ਉਨਾ ਥੋੜ੍ਹਾ।
ਸਹੀ ਗੱਲ ਆ ਜੀ।
ਅਸੀਂ ਵੀ ਜਦੋਂ ਲਿਜਾਂਦੇ ਹਾਂ ਕਈ ਵਾਰ ਰਸਤਿਆਂ ਦੇ ਵਿੱਚ ਕਿਸ ਤਰ੍ਹਾਂ ਹੁੰਦਾ ਰਸਤਾ, ਪਰ ਜੇ ਅਸੀਂ ਗੱਡੀ ਲਿਜਾਵਾਂਗੇ ਵੱਖਰੀ ਤਿਆਰ ਕਰੀ Guru ਮਹਾਰਾਜ ਵਾਸਤੇ, ਉਹਦੇ ਵਿੱਚ ਸਾਡੇ ਨਗਰਾਂ ਦੀ ਵੀ ਸ਼ੋਭਾ, ਸਾਡੇ Guru ਮਹਾਰਾਜ ਦੀ ਬਹੁਤ ਸਤਿਕਾਰ ਆ।
ਹਾਂਜੀ,
ਇਹ ਸਾਨੂੰ ਸਾਡੇ ਸਾਰੇ ਨਗਰਾਂ ਨੂੰ ਚਾਹੀਦਾ ਕਿ Guru ਮਹਾਰਾਜ ਵਾਸਤੇ ਵੀ ਆਪਾਂ ਵਧੀਆ ਉਪਰਾਲੇ ਜਿਹੇ ਕਰਦੇ ਰਹੀਏ।
ਸਹੀ ਗੱਲ ਆ ਜੀ।
ਤਾਂ ਕਿ ਹਾਂ, ਸਮੇਂ ਦੇ ਨਾਲ ਆਪਾਂ ਨੂੰ ਬਦਲਣਾ ਚਾਹੀਦਾ।
ਤੇ ਆਪਾਂ ਨੂੰ ਸਮੇਂ ਦੇ ਨਾਲ ਬਦਲਣਾ ਚਾਹੀਦਾ ਜੀ, ਜਿੱਦਾਂ ਦਾ ਸਮਾਂ ਹੈਗਾ। ਹਾਂ, ਕਿਉਂਕਿ ਮਾੜਾ ਤਾਂ ਵਿੱਚ ਕਹੀ ਜਾਣਾ ਲੋਕਾਂ ਨੇ, ਉਹਨਾਂ ਨੇ ਤਾਂ ਹਟਣਾ ਨਹੀਂ ਹੈਗਾ।
ਹਾਂ, ਚੰਗੇ ਕਰਦੇ ਰਹੋ ਤਾਂ Guru ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ ਕਿਸੇ ਨੇ ਜੀ, ਆਪਾਂ ਕੀ ਕਿਹਦੇ ਕਰ ਨਹੀਂ ਸਕਦਾ।
ਉਹੀ ਤਾਂ ਗੱਲ ਕਰਦੇ ਹਾਂ ਆਪਾਂ, ਵਿੱਚ ਇਹਨੂੰ ਵੀ ਮਾੜਾ ਕਹੀ ਜਾਣਾ ਜੀ, ਲਓ ਗੱਡੀਆਂ 'ਚ ਜਾਣ ਲੱਗ ਗਏ।
ਆਪਣੇ ਮਨ ਤੋਂ ਆਪਣੇ Guru ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਆਪਣੀ ਸੇਵਾ ਕਰੋ ਜਿਹੜੀ ਕਰਨੀ ਆ, ਉਹ ਤੋਂ ਡਰ ਕੇ ਕਰੋ, ਨਾ ਕਿ ਬੰਦਿਆਂ ਤੋਂ ਡਰ ਕੇ ਕਰੋ।
ਹਾਂ, ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਆ, ਆਪਾਂ ਨੂੰ ਦੇਖਣ ਵਾਲਾ Guru ਮਹਾਰਾਜ ਆ, ਬੰਦਾ ਕੋਈ ਨਹੀਂ ਦੇਖਦਾ ਹੈਗਾ।
ਸਹੀ ਗੱਲ ਆ ਜੀ।
ਠੀਕ ਆ,
ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੀ, ਸਾਰੀ ਗੱਡੀ ਬਾਰੇ ਦੱਸਿਆ ਇਹਦੇ ਬਾਰੇ, ਅਤੇ ਧੰਨਵਾਦ ਤੁਹਾਡਾ ਫੇਰ ਤੋਂ ਸਾਡੇ ਚੈਨਲ 'ਤੇ ਆਏ ਹੋ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਠੀਕ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਜੇ ਫੇਸਬੁੱਕ 'ਤੇ ਤਾਂ Bittu Nizampur ਪੇਜ ਨੂੰ ਕਰ ਲਿਓ ਫਾਲੋ। ਅਤੇ ਮਿਲਾਂਗੇ ਕਿਸੇ ਹੋਰ ਸੋਹਣੀ ਵਧੀਆ ਵੀਡੀਓ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ।